ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਵਾਮੀ ਸਚਿਦਾਨੰਦ ਜੀ ਦਾ ਮਹਾਰਾਜ ਗੋਸ਼ੂ ਦੀ ਖੂਹੀ ਵਾਲਿਆਂ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਵੱਡੀ ਸੰਖਿਆ 'ਚ ਜਿੱਥੇ ਸੰਗਤਾਂ ਇਕੱਠੀਆਂ ਹੋਈਆਂ, ਉੱਥੇ ਹੀ ਸਾਧੂ ਸਮਾਜ ਨੇ ਵੀ ਸਵਾਮੀ ਜੀ ਨੂੰ ਜਨਮ ਦਿਹਾੜੇ ਦੀ ਵਧਾਈਆਂ ਦਿੰਦਿਆਂ ਇਸ ਦੇ ਨਾਲ ਹੀ ਗੋਸ਼ੂ ਦੀ ਖੁਸ਼ੀ ਤੇ ਕੀਰਤਨ ਦਾ ਆਯੋਜਨ ਕੀਤਾ ਗਿਆ। ਸਵਾਮੀ ਸਚਿਦਾਨੰਦ ਜੀ ਮਹਾਰਾਜ ਵੱਲੋਂ ਆਏ ਮਹਾਂਪੁਰਸ਼ਾਂ ਦਾ ਸਾਧੂ ਸਮਾਜ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਗੁਰੂ ਕਾ ਲੰਗਰ ਵੀ ਵਰਤਾਇਆ ਗਿਆ। ਜੋਤੀ ਪ੍ਰਚਾਰ ਦੀ ਰਸਮ ਸਵਾਮੀ ਮਹਾਰਾਜ ਜੀ ਨੇ ਨਾਲ ਨਾਲ ਮਹਾਂਪੁਰਸ਼ਾਂ ਸਾਧੂ ਸਮਾਜ ਨੇ ਵੀ ਕੀਤੀ। ਬਾਈਟ ਸਾਧੂ ਸਮਾਜ ਖੰਨਾ ਤੋਂ ਰਾਜ ਮਾਨੋ ਦੀ ਰਿਪੋਰਟ।
ਮਹਾਰਾਜ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਚਿਦਾਨੰਦ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਤੇ ਦੂਜੇ ਪਾਸੇ ਜਿਹੜਾ 22 ਜਨਵਰੀ ਨੂੰ ਰਾਮ ਲੱਲਾ ਜਿਹੜੇ ਅਯੋਧਿਆ 'ਚ ਪਹੁੰਚ ਰਹੇ, ਦੋਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਮਹਾਰਾਜ, ਅੱਜ ਜਿਹੜਾ ਜਨਮ ਦਿਹਾੜਾ ਹੈ, ਇਹ ਤੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਜਿਹੜਾ ਰਾਮ ਜਨਮ ਦਾ ਵੀ 22 ਤਰੀਕ ਮਨਾ ਰਹੇ ਹਾਂ। ਸਾਰੇ ਵੱਧ ਚੜ੍ਹ ਕੇ ਮਨਾਓ, ਖੁਸ਼ੀਆਂ ਕਰੋ, ਪਰ ਸਾਰੇ ਨਿਮਰਤਾ ਦੇ ਨਾਲ ਮਨਾਉਣਾ ਚਾਹੀਦਾ ਹੈ।
महाराज, क्या कहना चाहते हो? आज महाराज जी का जन्म दिहाड़ा है, आज आप यहाँ पहुंचे हो, क्या कहना चाहते हो?
महाराज जी का आशीर्वाद हम सब बना रहे और ये जन्मोत्सव हम सदा मनाएं खुशियों के साथ, आनंद के साथ। और केवल महाराज जी का जन्मोत्सव नहीं है, आज पूरा विश्व राम जी के लिए भी बहुत उत्साहित है। इसलिए हम इस उत्सव को इतना विराट करें कि 22 जनवरी तक हम हर रोज ये उत्सव मनाते रहें और फिर हमेशा जिंदगी भर राम जी का आशीर्वाद हम पर बना रहे।